ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਉਸ ਨੂੰ ਮੱਧਮ ਨਿਸ਼ਾਨ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪ੍ਰਾਣਾ ਦੀ ਰਹਿਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗੜਾ ਉਡਾ ਰਹੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵਾਪਰ ਟੀਮਾਂ ਬਣਾ ਜਾਉਂਦੀਆਂ ਸਨ ਸੋ ਸਾਨੂੰ ਉਸ ਵੇਲੇ ਪਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸ ਸਿੰਘਦੀਪ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ son of ਸ਼ੋਕਮਾਰ ਵਾਸੀ ਹੈਗਾ ਜਿਹੜਾ ਹੈਪੋਬਾਰਡ ਰੋਡ 'ਤੇ ਰਹਿੰਦਾ ਰਹਿਣਾ ਹੈ ਉਸਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ ਜਿਸ ਨੂੰ ਗੁੱਟੇ ਕਹਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 16 223 ਬੀ ਐਨ ਐਸ ਅਧੇ 15 5 এনवायरमेंट ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਵਾਂਗੇ ਪੁਲਿਸ ਰਿਮਾਂਡ ਤੋਂ ਬਾਅਦ ਫੋਰ ਕਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇਹਦੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਚਾਈਨਾ ਡੋਰ ਅੱਗੇ ਵੇਚਦਾ ਸੀ ਤਾਂ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪ੍ਰਾਣਾ ਜੀ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗੜੋਂਗੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵਾਪਰ ਟੀਮਾਂ ਬਣਾ ਜਾਉਂਦੀਆਂ ਸਨ ਸੋ ਸਾਨੂੰ ਉਸ ਵੇਲੇ ਪਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸ ਸੀ ਸ਼ਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ son of ਸ਼ੋਕਮਾਰ ਵਾਸੀ ਹੈਗਾ ਜਿਹੜਾ ਹਾਈਪੋਬਾਰਡ ਰੋਡ ਦੇ ਆਂ ਦਾ ਰਹਿਣ ਵਾਲਾ ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ ਜਿਸ ਨੂੰ ਗੁੱਟੇ ਕਹਿ ਦਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 16 223 ਬੀ ਐਨ ਐਸ ਅਧੀਨ 15 5 এনवायरमेंट ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕਿ ਇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਪੋਰਟ ਲਵਾਵਾਂਗੇ ਪੁਲਿਸ ਰਿਪੋਰਟ ਤੋਂ ਬਾਅਦ ਫੋਰ ਕਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਅਤੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਕੈਨਾਡੋਰ ਅੱਗੇ ਵੇਚਦਾ ਸੀ ਤਾਂ ਐਸ ਐਸ ਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਹੈ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ 바ਗਾ ਪ੍ਰਾਣਾ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗੜ ਉਡਾ ਰਹੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵੱਖ-ਵੱਖ ਟੀਮਾਂ ਬਣਾ ਜਾਉਂਦੀਆਂ ਸਨ ਸੋ ਸਾਨੂੰ ਉਸ ਵੇਲੇ ਭਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸ ਸੀ ਸ਼ਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ ਸਨਫ ਸ਼ੋਕਮਾਰ ਵਾਸੀ ਹੈਗਾ ਜਿਹੜਾ ਹੈਪੋਬਾਡ ਰੋਡ 'ਤੇ ਰਹਿੰਦਾ ਰਹਿਣ ਵਾਲਾ ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ ਜਿਸ ਨੂੰ ਗੁੱਟੇ ਕਹਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 16 223 ਬੀ ਐਨ ਐਸ ਅਧੇ 15 5 এনवायरमेंट ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕਿ ਇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕਾਨੂੰਨ ਪੁਲਿਸ ਰਿਮਾਰਕ ਲਵਾਵਾਂਗੇ ਪੁਲਿਸ ਰਿਮਾਰਕ ਤੋਂ ਬਾਅਦ ਪੋਰਕਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇੱਥੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਕੈਨਾਡੋਰ ਅੱਗੇ ਵੇਚਦਾ ਸੀ